ਦੂਸਰਾ ਇਹ ਆ ਵੀ
ਮੈਂ ਪਹਿਲਾਂ ਇਸ ਸਵਾਲ ਦਾ ਵੀ ਜਵਾਬ ਦੇਣਾ। ਸਿੱਖਿਆ ਕ੍ਰਾਂਤੀ ਦੇ ਵਿੱਚ ਇਹ ਗੱਲ ਹੈ, ਪਹਿਲਾਂ ਸਕੂਲਾਂ ਦੇ ਵਿੱਚ ਜਿਹੜੀਆਂ ਬੱਚਿਆਂ ਨੂੰ ਕਿਤਾਬਾਂ ਮਿਲਦੀਆਂ ਸੀ, ਉਹ 12ਵੇਂ ਮਹੀਨੇ ਤੱਕ ਆਈ ਜਾਂਦੀਆਂ ਸੀਗੀਆਂ। ਪਰ ਆਪਣੀ ਸਰਕਾਰ ਨੇ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਕਿਤਾਬਾਂ ਆ ਜਾਂਦੀਆਂ। ਐਸੀ ਬੱਚਿਆਂ ਨੂੰ ਅੱਗੇ ਕੱਲੀਆਂ ਵਰਦੀਆਂ ਮਿਲਦੀਆਂ ਸੀ, ਹੁਣ ਸਾਰਿਆਂ ਨੂੰ ਮਿਲਦੀਆਂ ਜੀ। ਠੀਕ ਹੈ, ਹੁਣ ਸਕੂਲਾਂ ਦੇ ਵਿੱਚ ਵਧੀਆ ਸਾਇੰਸ ਲੈਬਾਰਟਰੀਆਂ ਬਣਾਈਆਂ, ਲੈ ਬਣੀ ਜਾਂਦੇ ਆ, ਨਵੇਂ ਕਮਰੇ ਪਾਏ ਆ ਜੀ। ਚਾਰ ਦੀਵਾਰੀ 1000 ਕਿਲੋਮੀਟਰ ਕਰੀ ਹੈ ਜੀ। ਆਹ ਕ੍ਰਾਂਤੀ ਹੈ ਜੀ। ਉਹ ਦੇਖੋ।
ਕਮਰਿਆਂ ਦਾ ਕਿੰਨਾ ਫੰਡ ਆਇਆ ਜੀ? ਦਿੱਤਾ ਤੁਸੀਂ?
ਯਾਰ, ਫੰਡ ਤਾਂ ਹੁਣ ਇਹਨਾਂ ਕੋਲੇ ਹੁੰਦਾ।
ਕਿੰਨਾ ਜੀ ਦੱਸ ਦਿੱਤਾ ਉਹ ਤੁਹਾਡੀ ਸਰਕਾਰ ਨੇ ਦਿੱਤਾ ਤਾਂ ਦੱਸ ਤਾਂ ਦਿਓ ਕਿੰਨਾ ਕੁ ਦਿੱਤਾ ਜੀ। ਕਮਰੇ ਤਾਂ ਇਹ ਬਹੁਤ ਪਹਿਲਾਂ ਦੇ ਬਣੇ ਹੋਏ ਜੀ।
ਚ ਆਉਂਦਾ ਬਾਈ ਸਿੱਧਾ।
ਤੁਹਾਡੀ ਸਰਕਾਰ ਤੇ ਤਾਂ ਇਹ ਬਣੇ ਨਹੀਂ ਜੀ ਕਮਰੇ ਜਿਹੜੇ ਦਾ ਉਦਘਾਟਨ ਕਰਦੇ ਹੋ ਤੁਸੀਂ।
ਮੇਰੀ ਐਂ ਨਹੀਂ ਗੱਲ।
ਨਹੀਂ ਜੀ, ਇਹਨਾਂ ਦਾ
ਸੈਂਟਰ ਵੱਲੋਂ
ਦੇਖੋ, ਸਰਕਾਰ ਦੇ ਅੰਡਰ ਕੰਮ, ਸਰਕਾਰ ਤੋਂ ਬਿਨਾਂ ਕੰਮ ਹੋ ਜਾਣਗੇ? ਨਹੀਂ ਹੁੰਦੇ ਨਾ।
ਕਿਉਂ ਕਰਾਂਗੇ ਅਸੀਂ ਯਾਰ ਪਿਛਲਿਆਂ ਦਾ?
ਸਰਕਾਰ ਤੋਂ ਬਿਨਾਂ ਕੰਮ
ਅਸੀਂ ਇੱਥੇ ਪਿੰਡ 'ਚ ਹੀ ਰਹਿੰਦੇ ਜੀ।
ਦੇਖੋ ਯਾਰ, ਪਿੰਡ 'ਚ ਕਿਤੇ ਉਹਨਾਂ ਤੋਂ ਪੁੱਛੋ ਰਿਕਾਰਡ।
ਪੈਸਾ ਸੈਂਟਰ ਵੱਲੋਂ ਆਇਆ ਹੋਇਆ ਇਹ।
ਸੈਂਟਰ ਵੱਲੋਂ ਪੈਸਾ
ਸਾਰਾ ਪੁੱਛ ਕੇ ਗੱਲ ਕਰ।
ਰਿਕਾਰਡ।
ਸੈਂਟਰਾਂ ਦੀ ਉਹਦੀ ਜ਼ਮੀਨ ਦਾ ਠੇਕਾ ਆਉਂਦਾ ਗਾ।
ਸਟੇਟ ਗਵਰਨਮੈਂਟ ਤੋਂ ਬਿਨਾਂ ਪੈਸਾ ਕਿਵੇਂ ਆ ਜਾਊਗਾ? ਸਿੱਧਾ ਪੈਸਾ ਕਿਵੇਂ
ਵੀ ਅਸੀਂ ਪੁਰਾਣਾ ਉਹ ਕਰੀਏ।
ਚਲੋ ਇਹਨੂੰ ਛੱਡ ਚੌਕ ਦੇ ਵਿੱਚ ਆਦਰਸ਼ ਸਕੂਲ ਬਣਿਆ।
ਸੈਂਟਰ ਨੇ ਸਰਕਾਰ ਨੇ ਉਹਦਾ ਜ਼ਮੀਨ
ਹਾਂਜੀ।
ਉੱਥੇ ਮੈਨੇਜਮੈਂਟ ਨੇ ਜੋ ਪੈਸਾ ਖਰਚਿਆ 3 ਸਾਲ ਤੋਂ।
ਬਹੁਤ ਮਾੜੀ ਗੱਲ ਹੈ, ਮੈਂ ਇਹਦੀ ਗੱਲ ਮੈਂ ਨਿੰਦਿਆ ਕਰਦਾ ਇਸ ਗੱਲ ਦੀ।
ਸਾਡਾ ਪੂਰਾ ਸਵਾਲ ਹੈ ਜੀ।
ਇੰਨਾ ਕੁ ਨਹੀਂ।
ਇਹਦਾ ਜ਼ਮੀਨ ਦਾ ਠੇਕਾ ਆਉਂਦਾ ਜੀ ਸਾਡੇ ਕੋਲੇ ਬਾਹਨ 4.5 ਲੱਖ ਰੁਪਇਆ ਸਾਲ ਦਾ ਦਿੰਦੇ ਆ ਸਕੂਲ।
ਉਹ ਟੀਚਰਾਂ ਨੇ ਜੇ ਇਹ ਗੱਲ ਹਾਈਲਾਈਟ ਕਰ, ਡੀਸੀ ਸਾਹਿਬ ਨੇ ਇਨਕੁਆਰੀ ਲਾਈ, ਉਹਦੇ ਚ ਉਹ ਝੂਠੇ ਪਾਏ, ਉਲਟਾ ਟੀਚਰਾਂ ਤੇ ਲਾਠੀਚਾਰਜ ਕਰਤਾ ਤੁਹਾਡੀ ਸਰਕਾਰ ਨੇ। ਇਹ ਕੀ ਹੈ?
ਜਾਂ ਪੈਸੇ
ਜਿਹੜੇ ਕਿ ਉਹ ਮੈਨੇਜਮੈਂਟ ਕੱਢਣੀ ਸੀ, ਉਹ ਤਾਂ ਸਕੂਲ ਚ ਵੜਤੀ, ਟੀਚਰਾਂ ਤੇ ਲਾਠੀਚਾਰਜ, ਕੁੜੀਆਂ ਤੇ।
ਆਰਡਰ ਰੱਖਣਾ ਹੁੰਦਾ।
ਯਾਰ MLA ਸਾਹਿਬ, 11 ਮਹੀਨਿਆਂ ਦੀ ਕੁੜੀ ਨੂੰ ਜੇਲ੍ਹ ਭੇਜਤਾ ਤੁਹਾਡੀ ਸਰਕਾਰ ਨੇ।
ਅੱਛਾ, ਹੋਰ ਦੱਸੋ ਕਹਣਾ।
ਨਹੀਂ, ਇਹਦਾ ਜਵਾਬ ਤਾਂ ਦੇ ਦਿਓ।
11 ਮਹੀਨਿਆਂ ਦੀ ਜਵਾਕੜੀ ਜੇਲ੍ਹ ਚਲੇਗੀ।
ਮੇਰੀ ਗੱਲ ਸੁਣੋ, ਜੇ ਕੋਈ ਬੰਦਾ ਜਾਊਗਾ ਨਾਲ, ਉਹਦੇ ਕੁੜੀ ਨਾਲ ਹੈਗੀ ਆ ਜਾਂ
ਨਹੀਂ, ਕਸੂਰ ਦੱਸ ਦਿਓ, ਕਸੂਰ ਕੀ ਸੀ ਉਹਨਾਂ ਦਾ?
ਤੁਸੀਂ ਭ੍ਰਿਸ਼ਟਾਚਾਰ ਕਿਉਂ ਖਤਮ ਕਰਾਉਂਦੇ ਹੋ? ਇਹ ਸ਼ਾਬਾਸ਼ ਦਿੱਤੀ।
ਇਹ ਮੇਰੀ ਗੱਲ ਸੁਣੋ, ਤੁਸੀਂ ਉਹਦੇ ਲਈ MLA ਨਾਲ ਗੱਲ ਕਰਨੀ।
ਨਹੀਂ, ਤੁਸੀਂ ਤਾਂ ਸਰਕਾਰ ਦੇ ਅੰਗ ਹੋ।
ਮੇਰੇ ਹਲਕੇ ਦੇ ਜੇ ਵਿੱਚ ਕਿਸੇ ਦਾ ਕੋਈ ਨੁਕਸਾਨ ਹੋਇਆ, ਤੁਸੀਂ ਦੱਸੋ।
ਇੱਕ MLA ਸਾਹਿਬ, ਇਹ ਗੱਲ ਆ ਜਿਹੜੀ ਆਪਾਂ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਹਾਂ ਜੀ, ਸਿੱਖਿਆ ਕ੍ਰਾਂਤੀ ਤਾਂ ਪੂਰੀ ਪੰਜਾਬ ਦੀ ਗੱਲ ਕਰਦੇ ਨੇ।
ਹਾਂਜੀ, ਪੰਜਾਬ ਦੀ।
59 ਵਾਲੇ ਟੀਚਰ ਸੀ ਆ, ਪਿਛਲੇ ਦਿਨਾਂ ਚ ਹਰਜੋਤ ਬੈਂਸ ਦੇ ਘਰ ਮੂਹਰੇ ਬੈਠੇ ਸੀ ਉਹ, ਤੇ ਉਹਨੂੰ ਬੁਰੀ ਤਰ੍ਹਾਂ ਨਾਲ ਉਸ SHO ਨੇ ਯਾਨੀ ਕਿ ਪਾਸੇ ਗੱਡੀਆਂ ਤੇ ਲਿਆ ਕੇ ਕੁੜੀਆਂ ਦੇ ਗਲਾਂ ਤੇ ਗੋਡੇ ਰੱਖ ਕੇ ਕੁੱਟੇ ਹੈਗੇ।
ਹਰਿਆਣਾ ਕੁੱਟਿਆ, ਵੀਡੀਓ
ਸਿੱਖਿਆ ਕ੍ਰਾਂਤੀ ਇਹ ਹੋਣੀ ਚਾਹੀਦੀ ਆ ਵੀ ਸਭ ਨੂੰ ਪੜ੍ਹਾਈ ਦਾ ਹੱਕ ਹੋਵੇ, ਬਰਾਬਰ ਮਿਲੇ, ਟੀਚਰਾਂ ਦੀ ਭਰਤੀ ਹੋਵੇ।
ਸਿੱਖਿਆ ਕ੍ਰਾਂਤੀ ਉੱਥੇ ਥੋੜਾ ਜਿਹਾ ਸਕੂਲਾਂ 'ਚ ਆ।
ਨਹੀਂ, ਸਕੂਲਾਂ 'ਚ ਹੀ ਆ।
ਉੱਥੇ ਥੋੜ੍ਹਾ
ਉਹ ਵੀ ਤਾਂ ਸਕੂਲ ਹੀ ਹੈ ਜੀ।
ਉਹਨਾਂ ਨਿਯੁਕਤੀ ਪੱਤਰ ਵੰਡੇ ਆ ਯਾਰ।
ਸਕੂਲਾਂ 'ਚ ਟੀਚਰ ਨਹੀਂ ਆਉਂਦੇ ਉਹਨਾਂ ਨੂੰ
MLA ਸਾਹਿਬ
ਨਾ ਫਿਰ ਥਾਣੇਦਾਰ ਨੂੰ ਕਿਹਨੇ ਹੱਕ ਦਿੱਤਾ ਗੋਡਾ ਰੱਖਣ ਦਾ? MLA ਸਾਹਿਬ, ਮਾੜਾ ਦੱਸੋ।
ਆਰਡਰ ਆਰਡਰ ਲੈ ਜਾਂਦੇ ਆ।
ਪੁਲਿਸ ਵਾਲਿਆਂ ਨੂੰ ਕਿਹਨੇ ਹੱਕ ਦਿੱਤਾ ਧੌਣ ਤੇ ਗੋਡਾ ਰੱਖਣ ਦਾ?
ਕਿਹਨਾਂ ਨੇ?
ਇਹ ਕਿਹਨੇ ਪੁਲਿਸ
ਜਿਹੜਾ ਉਹਦੇ ਟੀਚਰ ਤੇ ਰੱਖਿਆ।
ਟੀਚਰਾਂ ਤੇ ਰੱਖਿਆ ਜੀ।
ਨਹੀਂ,
ਨਹੀਂ, ਪੁਲਿਸ ਵੀ ਤਾਂ ਤੁਹਾਡੇ ਅੰਡਰ ਨਹੀਂ।
ਤੁਹਾਡੇ ਅੰਡਰ ਹੈ।
ਲਾ ਐਂਡ ਆਰਡਰ ਉਹਨਾਂ ਨੇ ਕਾਇਮ ਰੱਖਣਾ ਹੁੰਦਾ, ਠੀਕ ਹੈ।
ਅੱਛਾ, ਧੌਣ ਤੇ ਗੋਡਾ ਰੱਖ ਕੇ ਲਾ ਐਂਡ ਆਰਡਰ ਕਾਇਮ ਰਹਿੰਦਾ।
ਸਾਡੇ ਦੁਨੀਆ ਦੀਆਂ ਆਗੂਆਂ ਤੇ ਲੱਪੜਾਂ ਨਾਲ ਕੁੱਟਿਆ ਉੱਥੋਂ ਦੀ ਰਾਮਪੁਰੇ ਦੀ ASI ਲੇਡੀਜ਼ ਨੇ। ਇਹ ਕਿਹਨੇ ਦਿੱਤਾ ਅਧਿਕਾਰ?
ਨਹੀਂ, ਤੁਹਾਡਾ ਇੱਕ ਵੀ ਬਿਆਨ ਨਹੀਂ ਆਇਆ।
ਸਰਕਾਰ ਕੀ ਹੈ ਕਰਦੀ ਆ? ਤੁਹਾਡੀ ਸਰਕਾਰ ਕੀ ਕਰਦੀ ਹੈ ਇਹਦੇ ਚ?
ਅੱਗ ਨਾਲ ਕਿੰਨਾ
ਤੁਸੀਂ ਸਰਕਾਰ ਲੈ ਕੇ ਆਏ ਹੋ ਯਾਰ।
ਅਸੀਂ ਉਮੀਦਾਂ ਨਾਲ ਹੀ ਲੈ ਕੇ ਆਏ ਸੀ।
ਅਸੀਂ ਤਾਂ ਉਮੀਦਾਂ ਨਾਲ ਲਿਆਏ ਸੀ, ਅਸੀਂ ਐਂ ਨਹੀਂ ਲਿਆਏ।
ਜੇ ਅਸੀਂ ਲਿਆਏ, ਅਸੀਂ ਵੀ ਦੇਵਾਂਗੇ।
ਅਸੀਂ ਐਂ ਨਹੀਂ ਸੀ ਵੀ ਲਿਆਏ ਤੇ ਚਿੱਟਾ ਸ਼ਰੇਆਮ ਵਿਕੀ ਜਾਵੇ।
ਚਿੱਟਾ ਹੁਣ ਵਿਕਦਾ?
ਇੱਥੇ
ਕਿੱਥੇ ਨਹੀਂ ਵਿਕਦਾ?
ਵਾਧੂ ਵਿਕਦਾ, ਸਾਡੇ ਵਾਧੂ ਵਿਕਦਾ। ਤੁਹਾਡੀ ਤਾਂ ਮੁਹਿੰਮ ਹੀ ਰੁਲ ਗਈ ਸਾਰੀ ਚਿੱਟੇ ਵਾਲੀ ਦਾ ਸਿੱਧਾ ਕਰਾਤੀ ਮੈਂ
ਮੈਂ ਆਦਾ ਗੱਲ, ਮੈਂ ਉਹਨੂੰ ਕਹੂੰਗਾ ਵੀ ਆ ਜਾ ਤੂੰ ਉੱਥੇ।
ਤੁਸੀਂ ਥਾਣੇ 'ਚ ਹੀ ਆ ਜਾਂਦੇ, ਉੱਥੇ ਆ ਗਏ ਸੀ ਉਹ ਤਾਂ।
ਕਿਤੇ ਥਾਣੇ ਜਾ ਕੇ ਮੈਂ ਉਹਨੂੰ ਉੱਥੇ ਨਹੀਂ, ਮੈਂ ਉੱਥੇ ਉਹਨੂੰ ਲੈ ਕੇ ਆਊਂਗਾ, ਗੁਰਦੁਆਰੇ ਆ ਜਾ।
ਜਿੱਥੇ ਤੁਸੀਂ ਮੈਂ ਕਿਹਾ ਗੁਰਦੁਆਰੇ ਉਹ ਤਾਂ ਉਹਦੀ ਕਹੀ ਜਾਂਦਾ ਚਲੋ ਤੁਸੀਂ
ਸਾਰੇ ਚੱਲੋ। ਹੁਣ ਆਏ ਯਾਰ, ਹੁਣ ਆਪਦੇ ਪ੍ਰੋਗਰਾਮ ਥੋੜ੍ਹਾ ਛੱਡੀ ਦੇ।
ਨਹੀਂ, ਫਿਰ ਤੁਸੀਂ ਇੱਥੇ ਇਹਦੇ 'ਚ ਤਾਂ ਜਾ ਦੇਖੋ MLA ਸਾਹਿਬ ਚੌਂਕੀ 'ਚ ਤਾਂ ਤੁਸੀਂ ਜਾ ਵੜੇ।
ਆਏ ਪ੍ਰੋਗਰਾਮ ਛੱਡੀ ਦੇ, ਤੁਸੀਂ ਜਿਹੜਾ ਤੁਹਾਡਾ
ਇਹਦਾ ਕੋਈ ਤਸੱਲੀ ਬਖਸ਼ ਜਵਾਬ ਆਪਾਂ ਨੂੰ ਨਹੀਂ ਮਿਲਿਆ, ਕੋਈ ਨਹੀਂ, ਗਾਹਾਂ ਵਾਲਾ ਰੱਖ ਸਵਾਲ ਹੈ।
ਚਲੋ ਗਾਹਾਂ ਵਾਲਾ ਕਰ ਦਿਓ, ਕੋਈ ਨਹੀਂ।
ਗਾਹਾਂ ਵਾਲਾ ਜਿਹੜਾ ਅਸੀਂ ਜਾ ਰਹੇ ਸੀ, ਤੁਸੀਂ ਕਹਿੰਦੇ ਵੀ ਸਾਡੀ ਸਰਕਾਰ ਸੱਥਾਂ 'ਚ ਚੱਲੂਗੀ, ਇੱਥੇ ਨਹੀਂ ਸਾਡੀ ਗੱਲ ਸੁਣੀ। ਜਦੋਂ ਅਸੀਂ ਚੰਡੀਗੜ੍ਹ ਜਾ ਰਹੇ ਸੀ, ਸੜਕਾਂ ਕਿਹਨੇ ਰੋਕੀਆਂ ਸੀ? ਪੁਲਿਸ ਨੇ ਰੋਕੀਆਂ ਸੀ ਕਿ ਅਸੀਂ ਰੋਕੀਆਂ ਸੀ? ਇਸ ਗੱਲ ਦਾ ਜਵਾਬ ਦੇ ਦਿਓ।
ਯਾਰ, ਤੁਸੀਂ ਤਾਂ ਹੁਣ ਐਵੇਂ ਕਰੀ ਜਾਂਦੇ ਹੋ, ਹੁਣ ਲਾਅ ਐਂਡ ਆਰਡਰ ਦੀ
ਨਹੀਂ, ਇਹ ਜਵਾਬ ਤਾਂ ਦੇ ਦਿਓ ਨਾ ਕੋਈ ਵੀ ਸੜਕਾਂ ਕਿਹਨੇ ਰੋਕੀਆਂ ਸੀ?
ਪਿੰਡਾਂ ਚ ਅਸੀਂ ਤੁਹਾਨੂੰ ਪਿੰਡਾਂ ਚੋਂ ਵੜਨੋਂ ਹਟਾ ਦਿੰਦੇ ਆ।
ਅਸੀਂ ਰੋਕੀਆਂ ਸੀ ਜਾਂ ਤੁਸੀਂ?
ਇਹ ਲਾਉਣ ਆਰਡਰ ਇਹ ਜੂਗਾ, ਅਸੀਂ ਪਿੰਡਾਂ ਚੋਂ ਕਹਿੰਦੇ ਵੀ
ਅਸੀਂ ਆਪਦੀ ਕੋਈ ਗੱਲ ਤਾਂ ਰੱਖਣ ਜਾਣੀ ਆ, ਕਿੱਥੇ ਜਾਈਏ? ਇੱਥੇ ਨਹੀਂ ਸੁਣਦੇ, ਚੰਡੀਗੜ੍ਹ ਜਾਂਦੇ ਆ, ਉੱਥੇ ਨਹੀਂ ਜਾਣ ਦਿੰਦੇ।
ਦਿੱਲੀ ਵਾਲਿਆਂ ਨੇ ਉਹਨਾਂ ਨੇ ਨਹੀਂ ਜਾਣ ਦਿੱਤੇ। ਉਹ ਸ਼ੰਭੂ ਬਾਰਡਰ ਤੇ ਘੇਰ ਕੇ ਅਖੰਡ ਪਾਠ ਸਾਹਿਬ ਪ੍ਰਕਾਸ਼ ਸੀਗਾ, ਦੂਜੇ ਦਿਨ ਭੋਗ ਪੈਣਾ ਸੀ, ਤੁਹਾਡੀ ਸਰਕਾਰ ਨੇ ਰਾਤ ਨੂੰ ਚੱਕਤਾ। ਗੁਰੂ ਗ੍ਰੰਥ ਸਾਹਿਬ ਦੀ ਵੀ ਬੇਅਦਬੀ ਕਰਤੀ ਉੱਥੇ।
ਮੱਛਰਦਾਨੀਆਂ ਵੀ ਚੋਰੀ।
ਉਹ ਨਹੀਂ ਛੱਡੀਆਂ, ਮੱਛਰਦਾਨੀਆਂ ਚੋਰੀ, ਟਰਾਲੇ ਚੋਰੀ, ਉਹ ਤੁਹਾਡੇ MLA ਤੋਂ ਨਿਕਲੇ ਹੀ ਆ। ਕਿਹੜੀ ਸਰਕਾਰ ਹੈ?
ਆਪਣੇ ਹਲਕੇ ਦਾ ਨੁਕਸਾਨ ਹੋਇਆ।
ਨਹੀਂ, ਉਹ ਵੀ ਤਾਂ ਸਾਡੇ ਹੀ ਆ, ਉਹ ਬਗਾਨੇ ਥੋੜ੍ਹਾ ਆ, ਉਹ ਪਾਕਿਸਤਾਨ ਤੋਂ ਤਾਂ ਨਹੀਂ ਆ ਗਏ ਜੀ।
ਇੱਕ ਮਿੰਟ, ਇੱਕ ਮਿੰਟ। ਆਪਣੇ ਹਲਕੇ ਦੀ ਇੱਥੇ ਕਣਕ ਮਰ ਗਈ, ਤੁਹਾਡੇ ਬਾਹਰ ਚ ਬੈਠੇ ਰਹੇ, ਤੁਸੀਂ ਨਹੀਂ ਗੱਲ ਸੁਣੀ। ਜਦੋਂ ਸੜਕ ਤੇ ਗਏ ਸਾਨੂੰ
2 ਕਰੋੜ ਰੁਪਇਆ ਦਵਾਇਆ, 2 ਕਰੋੜ ਤੋਂ ਵੀ ਵੱਧ ਵੈਸੇ।
ਉਹਦਾ ਜਦੋਂ ਢੂਹਾ ਕੁੱਟਿਆ ਉਦੋਂ ਉਹ ਕੀਤਾ ਹੀ ਬਾਅਦ ਚ ਮਿਲਿਆ।
ਲਾਸ਼ਾਂ ਸੀ ਮੇਰੇ ਦੇਖੀਆਂ ਨਹੀਂ ਜਾਂਦੀਆਂ ਸੀ, ਪੱਤਰਕਾਰ ਤੇ ਹਜੇ ਪਈਆਂ।
ਲੋੜ ਹੀ ਨਹੀਂ ਸੀ। ਮੇਰੀ ਗੱਲ ਸੁਣੋ, ਜੋ ਤੁਹਾਨੂੰ ਕਹੀ ਜਾਂਦੇ ਸੀ ਵੀ ਦੇ ਦੇਂਗੇ ਭਾਈ, ਦੇ ਦਿੰਦੇ ਆ।
ਦੇ ਕੇ ਉਹਨਾਂ ਨੇ
ਬੰਦੇ ਮੈਨੂੰ ਐ ਕਹਿੰਦੇ ਹੁਣੇ ਨੇ, ਇਹ ਕੋਈ ਤਰੀਕਾ ਥੋੜਾ ਹੁੰਦਾ ਯਾਰ।
ਨਹੀਂ, ਫਿਰ ਭਗਵੰਤ ਮਾਨ ਕਿਉਂ ਕਹਿੰਦੇ ਸੀ ਵੀ ਗਰਦੌਰੀਆਂ ਬਾਅਦ ਚ ਹੋਣਗੀਆਂ, ਪਹਿਲਾਂ ਮੁਆਵਜ਼ਾ ਮਿਲੂ?
ਮੇਰੀ ਗੱਲ ਸੁਣੋ।
ਉਹਨੂੰ ਛੱਡ ਲਓ, ਸੀਐਮ ਸਾਹਿਬ ਤੁਹਾਡੇ ਕਿਉਂ ਕਹਿੰਦੇ ਸੀ ਵੀ ਗਰਦੌਰੀਆਂ ਬਾਅਦ ਚ, ਮੁਆਵਜ਼ਾ ਪਹਿਲਾਂ? ਉਹ ਕਿਉਂ ਕਹਿੰਦੇ ਸੀ?
ਸਾਰਾ ਕੁਝ ਹੀ ਹੋ ਗਿਆ ਸੀ।
ਅਸੀਂ ਤਾਂ ਉਹਨਾਂ ਦੀਆਂ ਗੱਲਾਂ ਤੇ ਚੱਲ ਰਹੇ ਹਾਂ।
ਉਹ ਅੱਗ ਨਹੀਂ, ਅੱਗ ਤੇ ਹੁਣ ਇੰਨਾ
ਨੇ 6800 ਤੇ ਆ ਗਏ।
ਹੁਣ ਇੰਨੇ ਕਿੱਲਿਆਂ ਨੂੰ ਅੱਗ ਲੱਗੀ ਹੈ, ਕੋਈ ਬਿਆਨ ਆਇਆ ਭਗਵੰਤ ਮਾਨ ਸਾਹਿਬ ਦਾ? ਉਹ
ਹੁਣ ਇੱਕ ਮਿੰਟ। ਹੁਣ
ਮੇਰੀ ਗੱਲ ਸੁਣੋ।
ਕੋਈ ਬਿਆਨ ਆਇਆ?
ਵੀ ਮੈਂ ਆਪ ਜਾ ਕੇ ਆਇਆ ਜਿੱਥੇ ਇੱਥੇ ਅੱਗ ਲੱਗੀ ਹੈ।
ਅੱਛਾ ਜੀ।
ਠੀਕ ਹੈ।
ਕਿੰਨੇ ਕਿੱਲੇ ਮੱਚੇ?
ਐਪਲੀਕੇਸ਼ਨ ਉਹਨਾਂ ਨੂੰ ਲਈ ਆ ਮੈਂ, ਠੀਕ ਹੈ। ਇਹਨੇ ਮੇਰੇ ਇਹਦਾ ਲਹਿਰੇ ਖਾਨੇ ਮੱਚੀ ਸੀ, ਉੱਥੇ ਮੈਂ ਜਾ ਕੇ ਆਇਆ, ਠੀਕ ਹੈ ਕਿ ਨਹੀਂ?
ਦੇਤਾ ਕੁਛ?
ਯਾਰ, ਐਡੀ ਛੇਤੀ ਹੁਣ ਇਹ ਪਤਾ ਹੁੰਦਾ ਦੇ
MLA ਸਾਹਿਬ, ਇੱਕ ਮਿੰਟ, MLA ਸਾਹਿਬ, MLA ਸਾਹਿਬ।
ਬਿਮਾਰ ਵੀ ਹੋ ਜਾਂਦਾ ਨਾ, ਫਿਰ ਵੀ ਉਹਨੂੰ 3-4 ਦਿਨ ਲੱਗ
MLA ਸਾਹਿਬ, ਇੱਕ ਗੱਲ ਇੱਧਰ, ਗੋਨਿਆਂ ਨੇ ਤੇ ਤੁਸੀਂ ਕਿਹਾ ਵੀ ਇਹਨੇ ਜਥੇਬੰਦੀ ਵਾਲਿਆਂ ਨੇ ਗੰਦ ਪਾਇਆ ਗਿਆ। ਗੋਨੇ, ਇੱਕ ਮਿੰਟ, ਹੁਣ ਇੱਕ ਮਿੰਟ, ਹੁਣ ਕੁਲਤਾਰ ਸੰਧਵਾਂ ਨੇ ਕਿਹਾ, ਇੱਕ ਮਿੰਟ, ਸਾਡੀ ਗੱਲ ਸੁਣ, ਸਾਡੀ ਗੱਲ ਸੁਣ, ਸਾਡੀ ਗੱਲ ਤਾਂ ਪੂਰੀ ਸੁਣ ਲਓ। ਹੁਣ ਕੁਲਤਾਰ ਸੰਧਵੇਂ ਨੇ ਕਹਿਤਾ, ਕਹਿੰਦਾ ਇਹ ਝੰਡੇ ਚੱਕ ਕੇ ਇੱਕ ਮਿੰਟ, ਸਾਡੀ ਯਾਰ, ਤੁਹਾਡੇ ਨਾਲ ਹੀ ਗੱਲ ਕਰਦੇ।
ਨਾਲ ਗੱਲ ਕਰੋ ਯਾਰ। ਮੈਂ ਮਾਫੀ ਮੰਗ ਲਈ ਸੀ।
ਜਦੋਂ ਬੈਸਟ ਪ੍ਰਾਈਜ਼ ਮੂਹਰੇ ਧਰਨਾ ਚੱਲਦਾ, ਬੈਸਟ ਪ੍ਰਾਈਜ਼ ਮੂਹਰੇ ਧਰਨਾ ਚੱਲਦਾ ਹੁੰਦਾ ਸੀ, ਤੁਹਾਡੀ ਹਾਜ਼ਰੀ ਰਹੀ ਆ ਉੱਥੇ।
ਤੁਸੀਂ ਆਉਂਦੇ ਰਹੇ ਹੋ, ਉਦੋਂ ਤੁਸੀਂ ਵਿਹਲੇ ਸੀ?
ਹਾਂ, ਤੁਸੀਂ ਤਾਂ ਵਿਹਲੇ ਹੀ ਹੋ ਜਮਾ।
ਜਦੋਂ ਹੁਣ ਵੀ ਵਿਹਲੇ ਸੀ,
ਹੁਣ ਵੀ ਕਹੀ ਜਾਂਦੇ ਹੋ ਤੁਸੀਂ ਤਾਂ, ਹੁਣ ਵੀ ਕਹੀ ਜਾਂਦੇ ਹੋ ਮੂੰਹ ਤੇ।
ਨਹੀਂ, ਅਸੀਂ ਵਿਹਲੇ ਆ।